ਕਿਸਾਨ ਭਰਾਵੋ, ਹਾੜੀ ਦਾ ਕੰਮ ਤਕਰੀਬਨ ਖਤਮ ਹੋ ਗਿਆ ਅਤੇ ਕਣਕ ਵੇਚ ਵੱਟ ਲਈ ਹੈ ਔਰ ਨਾਲ ਹੀ ਤੂੜੀ ਤੰਦ ਸਾਂਭਿਆ ਗਿਆ ਅਤੇ ਹੁਣ ਤਿਆਰੀ ਚੱਲ ਰਹੀ ਹੈ ਅਗਲੀ ਫਸਲ ਦੀ, ਨਾਲ ਦੀ ਨਾਲ ਹੀ ਝੋਨੇ ਦੀ। ਇਸ ਲਈ ਜ਼ਰੂਰ ਤੁਸੀਂ ਵਿਉਂਤਬੰਦੀ ਕਰ ਲਈ ਹੋਏਗੀ ਜਾਂ ਕਰ ਰਹੇ ਹੋ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਅਤੇ ਨਿਰਦੇਸ਼ਕ ਪਸਾਰ ਸਿੱਖਿਆ ਡਾਕਟਰ ਮੱਖਣ ਸਿੰਘ ਭੁੱਲਰ ਨੇ ਕਿਸਾਨਾਂ ਨੂੰ ਆਉਂਦੇ ਸਾਉਣੀ ਦੇ ਸੀਜ਼ਨ ਦੇ ਦੌਰਾਨ ਝੋਨੇ ਦੀ ਬਿਜਾਈ ਲਈ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਕਿਸਮ ਦੀ ਚੋਣ ਕਰਨ ਲਈ ਕਿਹਾ ਅਤੇ ਉਹਨਾਂ ਨੇ ਦੱਸਿਆ ਕਿ ਜਿਹੜੀ ਹੁਣ ਅਸੀਂ ਸਭ ਤੋਂ ਪਹਿਲਾਂ ਪਨੀਰੀ ਲਾਉਣੀ ਹੈ, ਉਹਦੇ ਲਈ ਵੀ ਵੱਖੋ ਵੱਖਰੀਆਂ ਕਿਸਮਾਂ ਨੂੰ ਸਮੇਂ ਮੁਤਾਬਕ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਕੁਛ ਕਿਸਮਾਂ ਜਿਨ੍ਹਾਂ ਦੀ ਬਿਜਾਈ ਅਸੀਂ ਵੀਹ ਤੋਂ ਪੱਚੀ ਮਈ ਤੱਕ ਕਰਨੀ ਹੈ ਅਤੇ ਉਹਨਾਂ ਕਿਸਮਾਂ ਦੇ ਵਿੱਚ ਸੁਝਾਇਆ ਗਿਆ ਵੀ ਅੱਜ ਕੱਲ੍ਹ ਕਾਫੀ ਹਰਮਨ ਪਿਆਰੀ ਹੋ ਰਹੀ ਕਿਸਮ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਉਨੱਤੀ, ਇੱਕ ਸੌ ਅਠਾਈ, ਇੱਕ ਸੌ ਇੱਕੀ, ਇੱਕ ਸੌ ਚੌਦਾਂ ਅਤੇ ਇੱਕ ਸੌ ਤੇਰ੍ਹਾਂ ਦੀ ਪਨੀਰੀ ਵੀਹ ਤੋਂ ਪੱਚੀ ਮਈ ਤੱਕ ਬੀਜਣ ਦੀ ਸਿਫਾਰਿਸ਼ ਹੈ। ਅਤੇ ਉਸ ਤੋਂ ਬਾਅਦ ਪੱਚੀ ਤੋਂ ਇਕੱਤੀ ਮਈ ਤੱਕ ਪੀ ਆਰ ਇੱਕ ਸੌ ਤੀਹ, ਇੱਕ ਸੌ ਸਤਾਈ ਅਤੇ ਐਚ ਕੇ ਆਰ ਸੰਤਾਲੀ ਕਿਸਮ ਬੀਜਣ ਲਈ ਸੁਝਾਇਆ ਗਿਆ। ਉਸ ਉਪਰੰਤ ਸਾਡੇ ਕੋਲ ਪਿਛਲੇ ਸਾਲ, ਭਾਵੇਂ ਕਾਫੀ ਸਾਲ ਪਹਿਲਾਂ ਆ ਗਈ ਸੀ, ਪਰ ਪਿਛਲੇ ਸਾਲ ਇਹ ਬਹੁਤ ਹੀ ਕਿਸਾਨਾਂ ਨੇ ਇਸ ਨੂੰ ਉਤਸ਼ਾਹ ਵਿਖਾਇਆ ਬੀਜਣ ਲਈ, ਉਹ ਹੈ ਪੀ ਆਰ ਇੱਕ ਸੌ ਛੱਬੀ। ਅਤੇ ਇਸ ਕਿਸਮ ਲਈ ਢੁਕਵਾਂ ਸਮਾਂ ਪੱਚੀ ਮਈ ਤੋਂ ਵੀਹ ਜੂਨ ਤੱਕ ਹੈ। ਲਗਭਗ ਇੱਕ ਮਹੀਨੇ ਦੇ ਵਿੱਚ ਅਸੀਂ ਬੀਜ ਸਕਦੇ ਹਾਂ ਪਨੀਰੀ ਨੂੰ। ਅਤੇ ਉਸ ਤੋਂ ਬਾਅਦ ਸਵਾਲ ਪੈਦਾ ਹੁੰਦਾ ਹੈ ਕਿ ਲੁਆਈ ਆਪਾਂ ਕਦੋਂ ਕਰਨੀ ਹੈ। ਇਸ ਦੇ ਵਿੱਚ ਵੀ ਜਿਹੜੀ ਸਾਡੇ ਕੋਲੇ ਬਿਜਾਈ ਜਿਹੜੀਆਂ ਸਾਰੀਆਂ ਕਿਸਮਾਂ ਦੀ ਹੋਣੀ ਆ, ਉਹ ਵੀਹ ਜੂਨ ਤੋਂ ਲੈ ਕੇ ਅੱਧ ਜੁਲਾਈ ਤੱਕ ਇਹ ਸਮਾਂ ਚੱਲਣਾ ਹੈ। ਅਤੇ ਜਿਹੜੀ ਸਾਡੇ ਕੋਲੇ ਪੀ ਆਰ ਇੱਕ ਸੌ ਛੱਬੀ ਕਿਸਮ ਹੈ, ਇਹਦੀ ਪਨੀਰੀ ਅਸੀਂ ਪੱਚੀ ਤੋਂ ਤੀਹ ਦਿਨਾਂ ਦੀ, ਅਤੇ ਜਿਹੜੀਆਂ ਬਾਕੀ ਕਿਸਮਾਂ ਉਹਨਾਂ ਦੀ ਪਨੀਰੀ ਹੈਗੀ ਹੈ ਮਹੀਨੇ ਤੋਂ ਉੱਪਰ, ਜਾਣੀ ਦੀ ਤੀਹ ਤੋਂ ਪੈਂਤੀ ਦਿਨ ਦੀ ਪਨੀਰੀ ਵਰਤੀ ਜਾਣੀ ਹੈ।
ਅਤੇ ਇਹ ਵੀ ਤਜਰਬਿਆਂ ਤੋਂ ਵੇਖਣ ਦੇ ਵਿੱਚ ਆਇਆ ਵੀ ਜਿਹੜਾ ਝੋਨਾ ਅਸੀਂ ਪੱਚੀ ਜੂਨ ਦੇ ਆਸ-ਪਾਸ ਲਾਉਂਦੇ ਹਾਂ, ਉਸ ਹਿਸਾਬ ਨਾਲ ਆਪਾਂ ਐਡਜਸਟ ਕਰ ਲੈਣਾ ਕਿ ਉਸ ਦਾ ਝਾੜ ਸਭ ਤੋਂ ਵੱਧ ਮਿਲਦਾ ਹੈ। ਪਰ ਪੀ ਆਰ ਇੱਕ ਸੌ ਛੱਬੀ ਦੇ ਮਾਮਲੇ ਵਿੱਚ ਥੋੜ੍ਹਾ ਜਿਹਾ ਹੋਰ ਪੱਖ ਹੈ ਕਿ ਇਸ ਦੀ ਲੁਆਈ ਮਾਹਰ ਕਹਿੰਦੇ ਨੇ ਕਿ ਦਸ ਜੁਲਾਈ ਤੱਕ ਕਰਨ ਨਾਲ ਝਾੜ ਹੋਰ ਵੀ ਵੱਧ ਮਿਲਦਾ ਹੈ, ਪਾਣੀ ਦੀ ਬੱਚਤ ਵੀ ਹੁੰਦੀ ਹੈ। ਜਾਣੀ ਦੀ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਪੀ ਆਰ ਇੱਕ ਸੌ ਛੱਬੀ ਹੈ, ਇਹਦੀ ਲੁਆਈ ਜੁਲਾਈ ਦੇ ਵਿੱਚ ਹੀ ਕਰਨੀ ਚਾਹੀਦੀ ਸਾਨੂੰ ਅਤੇ ਜੂਨ ਦੇ ਵਿੱਚ ਇਹਦੀ ਬਿਜਾਈ ਨਾ ਕੀਤੀ ਜਾਵੇ। ਅਖੀਰ ਜੂਨ ਦੇ ਵਿੱਚ ਉਹ ਵੀਰ ਜ਼ਰੂਰ ਲਾ ਸਕਦੇ ਆ ਜਿਹੜੇ ਕਿਸਾਨਾਂ ਨੇ ਝੋਨੇ ਤੋਂ ਬਾਅਦ ਆਲੂ ਜਾਂ ਮਟਰ ਦੀ ਫਸਲ ਲੈਣੀ ਹੈ, ਨਹੀਂ ਤਾਂ ਫਿਰ ਜੁਲਾਈ ਦੇ ਪਹਿਲੇ ਹਫਤੇ ਜਿਹੜਾ ਇਹ ਠੀਕ ਰਹੇਗਾ। ਅਤੇ ਇੱਕ ਵਾਰ ਫਿਰ ਰਿਪੀਟ ਕਰ ਦਈਏ ਔਰ ਸਕਰੀਨ ਦੇ ਉੱਪਰ ਵੀ ਤੁਸੀਂ ਵੇਖ ਸਕਦੇ ਹੋ ਇਹਨੂੰ ਕਿਹੜੇ ਕਿਹੜੇ ਤਿੰਨ ਹਿੱਸਿਆਂ ਵਿੱਚ ਵੰਡਿਆ ਅਸੀਂ ਪਨੀਰੀ ਦੀ ਬਿਜਾਈ ਦੇ ਸਮੇਂ ਨੂੰ, ਕਿਉਂਕਿ ਹੁਣ ਬਿਜਾਈ ਦਾ ਸਮਾਂ ਆਉਣਾ ਹੈ ਪਹਿਲਾਂ। ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਉਨੱਤੀ, ਇੱਕ ਸੌ ਅਠਾਈ, ਇੱਕ ਸੌ ਇੱਕੀ, ਇੱਕ ਸੌ ਚੌਦਾਂ ਅਤੇ ਇੱਕ ਸੌ ਤੇਰ੍ਹਾਂ ਦੀ ਪਨੀਰੀ ਦਾ ਢੁਕਵਾਂ ਸਮਾਂ ਹੈ ਵੀਹ ਤੋਂ ਪੱਚੀ ਮਈ। ਅਤੇ ਪੀ ਆਰ ਇੱਕ ਸੌ ਤੀਹ, ਇੱਕ ਸੌ ਸਤਾਈ, ਐਚ ਕੇ ਆਰ ਸੰਤਾਲੀ ਕਿਸਮਾਂ ਦੀ ਪਨੀਰੀ ਦੀ ਬਿਜਾਈ ਦਾ ਸਮਾਂ ਹੈ ਪੱਚੀ ਤੋਂ ਇਕੱਤੀ ਮਈ ਤੱਕ। ਅਤੇ ਸਭ ਤੋਂ ਘੱਟ ਸਮਾਂ ਲੈਣ ਵਾਲੀ ਕਿਸਮ ਪੀ ਆਰ ਇੱਕ ਸੌ ਛੱਬੀ ਦੇ ਮਾਮਲੇ 'ਚ ਪਨੀਰੀ ਦੀ ਬਿਜਾਈ ਦਾ ਜਿਹੜਾ ਢੁਕਵਾਂ ਸਮਾਂ ਹੈ ਉਹ ਪੱਚੀ ਮਈ ਤੋਂ ਵੀਹ ਜੂਨ ਤੱਕ ਹੈ। ਅਤੇ ਬਾਕੀ ਤੁਸੀਂ ਵੀਡੀਓ ਨੂੰ ਰਿਪੀਟ ਕਰਕੇ ਵੀ ਇਹ ਤਰੀਕਾਂ ਨੋਟ ਕਰ ਸਕਦੇ ਹੋ ਅਤੇ ਨਹੀਂ ਤਾਂ ਫਿਰ ਡਿਸਕ੍ਰਿਪਸ਼ਨ ਦੇ ਵਿੱਚ ਸੌਖਾ ਹੋ ਜਾਣਾ, ਉੱਥੇ ਜਿਹੜੀ ਸਾਰੀ ਜਾਣਕਾਰੀ ਲਿਖਤੀ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ। ਬਹੁਤ ਬਹੁਤ ਧੰਨਵਾਦ।